ਓਏ ਹੋਏ ਹੋਏ ਹੋਏ। ਭਾਜੀ, ਇਹ ਬਾਈਕ ਅੱਜ ਨਵੀਂ ਲਾਂਚ ਕੀਤੀ ਆ?
ਬਿਲਕੁਲ ਜੀ ਬਿਲਕੁਲ, ਹੋਂਡਾ ਕੰਪਨੀ ਨੇ ਧਮਾਕਾ ਕਰਤਾ, ਮੰਗਲਮ ਹੋਂਡਾ ਨੇ ਸਰਹਿੰਦ ਦੇ ਵਿੱਚ।
ਓਏ ਹੋਏ ਹੋਏ ਹੋਏ, ਇਹਦੀ ਖਾਸੀਅਤ ਕੀ ਨੇ ਭਾਜੀ?
ਮੈਂ ਕਹਿੰਦਾ ਖਾਸੀਅਤ ਹੀ ਖਾਸੀਅਤ ਹੈ ਇਹਦੇ ਵਿੱਚ। ਇਹਦੇ ਵਿੱਚ ਕੰਪਨੀ ਨੇ ਟਿਊਬਲੈਸ ਟਾਇਰ ਕਰਤੇ, ਜਿਹੜੇ ਅੱਜ ਤੱਕ 100 ਸੀਸੀ 'ਚ ਕਿਸੇ ਕੰਪਨੀ ਨੇ ਨਹੀਂ ਦਿੱਤੇ।
ਓਏ ਹੋਏ ਹੋਏ, ਟਿਊਬਲੈਸ ਟਾਇਰ ਵੀ ਭਾਜੀ?
ਬਿਲਕੁਲ ਜੀ ਬਿਲਕੁਲ। ਇਹਦੇ ਵਿੱਚ ਕ੍ਰੋਮ ਦੇ ਵਿੱਚ ਲਾਈਟ ਕਰਤੀ ਹੈ ਕੰਪਨੀ ਨੇ।
ਹੋਏ।
ਠੀਕ ਹੈ ਜੀ, ਇਹਦਾ ਟੈਂਕ ਚੌੜਾ ਕਰਤਾ ਹੈ ਔਰ ਇਹਦੇ ਵਿੱਚ ਡਬਲ ਸ਼ੇਡ ਬਣਾਤਾ ਕੰਪਨੀ ਨੇ। ਠੀਕ ਹੈ ਜੀ, ਕਿਸੇ ਵੀ ਕੰਪਨੀ ਦੇ ਵਿੱਚ, ਸਾਰੀ ਕੰਪਨੀਆਂ ਦੇ ਵਿੱਚ ਜਿਹੜਾ ਪੰਪ ਲੱਗਿਆ ਵਾ ਅੰਦਰ ਲੱਗਿਆ ਵਾ, ਇਹਦੇ ਆਊਟਸਾਈਡ ਰੱਖਿਆ ਵਾ ਕੰਪਨੀ ਨੇ ਜੀ। ਇਹਦੇ ਵਿੱਚ 2 ਲੀਟਰ, 1.5 ਲੀਟਰ ਪੈਟਰੋਲ ਰੱਖਣ ਦੀ ਜ਼ਰੂਰਤ ਨਹੀਂ ਹੈਗੀ। ਠੀਕ ਹੈ ਜੀ, ਟਿਊਬਲੈਸ ਟਾਇਰ ਕਰਤੇ ਕੰਪਨੀ ਨੇ ਔਰ ਐਡਜਸਟੇਬਲ ਸ਼ੋਕਰ ਨੇ। ਪੰਜ ਸਟੈਪ ਤੁਸੀਂ ਉੱਪਰ ਲੈ ਕੇ ਜਾ ਸਕਦੇ ਹੋ, ਇਹਨੂੰ ਉੱਚਾ ਕਰ ਸਕਦੇ ਹੋ ਮੋਟਰਸਾਈਕਲ ਨੂੰ।
ਭਾਜੀ, ਰੇਸ ਰੂਸ ਕਿੰਨੀ ਕੁ ਦੇ ਸਕਦੇ ਆ ਇਸ ਬਾਈਕ ਦੀ?
ਰੇਸ ਤਾਂ ਸਰ ਜਿੰਨੀ ਤੁਹਾਡੀ ਹਿੰਮਤ ਆ ਉਨੀ ਦੇ ਸਕਦੇ ਹੋ, ਐਸਾ ਕੁਝ ਨਹੀਂ ਹੈ। ਕੰਪਨੀ ਨੇ ਬਿਲਕੁਲ ਡਿਊਰੇਬਲ ਬਣਾ ਰੱਖਿਆ ਕੰਪਨੀ ਨੇ ਇਹ।
ਕਿਆ ਬਾਤ ਹੈ ਭਾਜੀ। ਭਾਜੀ, ਹਿੱਲੇਗੀ ਵੀ 100 ਤੇ ਲੈ ਗਿਆ ਮੈਂ?
ਮੈਂ ਕਿਹਾ ਜੀ, 120 ਤੇ ਚਲਾ ਲਓ ਤਾਂ ਵੀ ਨਹੀਂ ਰੁਕੇਗੀ। ਕੌਂਬੀ ਬ੍ਰੇਕ ਨਾਲ ਦਿੱਤੀ ਹੈ ਕੰਪਨੀ ਨੇ, ਡਬਲ ਬ੍ਰੇਕ ਦਿੱਤੀ ਹੈ।
ਮਿੱਤਰੋ, ਜੇਕਰ ਤੁਸੀਂ ਵੀ ਇਹ ਬਾਈਕ ਲੈਣਾ ਚਾਹੁੰਦੇ ਹੋ ਤਾਂ ਅੱਜ ਹੀ ਵਿਜ਼ਿਟ ਕਰੋ ਸਰਹਿੰਦ ਦੇ ਵਿੱਚ ਮੰਗਲਮ ਹੋਂਡਾ ਦੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।